ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਤੁਹਾਡਾ ਆਪਣੇ Facebook channel Vijay Gocha dairy farm ਤੇ। ਅੱਜ ਦੀ ਵੀਡੀਓ 'ਚ ਦੋ ਕੱਟੀਆਂ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ। ਫੋਨ ਨੰਬਰ ਹੈਗਾ 9888224013। ਜਿਹੜੀ ਆ ਫਸਟ ਨੰਬਰ ਵਾਲੀ ਕੱਟੀ ਆ, 11 ਮਹੀਨੇ ਦੀ ਉਮਰ ਆ, ਸ਼ੌਕੀਨ ਫੁੱਲ ਆ, ਥਣ ਚਾਰੇ ਆ। ਝੋਲੀ ਝਾਲੀ ਤੁਹਾਨੂੰ ਦਿਖਾ ਦਿੰਦੇ, ਦੇਖ ਥਣ ਚਾਰੇ ਥਣ ਜੀ। ਮੁੱਲ ਇਹਦਾ 21,000, ਜਮ੍ਹਾਂ ਦੇਣ ਲੈਣ 19,000 ਜੀ। ਦੋ ਨੰਬਰ ਤੇ ਕੱਟੀ ਦੀ ਉਮਰ ਆ ਗਈ 13 ਮਹੀਨਿਆਂ ਦੀ। ਸ਼ੌਕੀਨ ਸਕੂਨ ਦੇਖੋ, ਕੁੰਡੇ ਸਿੰਗਾਂ ਦੀ, ਜੈਡ ਬਲੈਕ ਆ ਗਈ। ਥਣ ਥੁਣ ਦੇਖੋ, ਖੜੇ ਇਧਰ। ਉਮਰ 13 ਮਹੀਨਿਆਂ ਦੀ, ਰੇਟ ਇਹਦਾ 24,000 ਤੇ 22,000 ਦੀ ਜਮ੍ਹਾਂ ਜੈਸ ਨੋ ਦੇ ਦਾਂਗੇ। ਦੇਖੋ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਦਾ।